ਬਹੁਤ ਸਾਰੀਆਂ ਕੰਟਰੋਵਰਸੀਆਂ ਅਜਿਹੀਆਂ ਹੁੰਦੀਆਂ ਨੇ ਜੋ ਸਿੰਗਰ ਆਪ ਨਹੀਂ ਬਣਾਉਂਦੇ, ਉਹਨਾਂ ਦੇ ਫੈਨ ਇਹ ਕੰਟਰੋਵਰਸੀਆਂ ਬਣਾ ਦਿੰਦੇ ਨੇ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਸਿੱਧੂ ਮੂਸੇਵਾਲਾ ਤੇ ਬੱਬੂ ਮਾਨ ਜੋ ਕਦੀ ਵੀ ਇੱਕ ਦੂਜੇ ਦੇ ਖਿਲਾਫ ਨਹੀਂ ਬੋਲੇ, ਪਰ ਇਹਨਾਂ ਦੇ ਫੈਨਸ ਨੇ ਇਹਨਾਂ ਦੀ ਕੰਟਰੋਵਰਸੀ ਬਣਾਈ ਰੱਖੀ। ਪਰ ਯਾਰੋ, ਤੁਹਾਨੂੰ ਦੱਸ ਦਈਏ ਕਿ ਜਦੋਂ ਸਿੱਧੂ ਮੂਸੇਵਾਲਾ ਇਸ ਦੁਨੀਆ ਤੋਂ ਗਿਆ ਤਾਂ ਮਾਨ ਸਾਹਿਬ ਉਹਨਾਂ ਨੇ ਉਦੋਂ ਵੀ ਇੱਕ ਪੋਸਟ ਪਾਈ ਸੀ, ਤੇ ਹੁਣ ਜਦੋਂ ਸਿੱਧੂ ਮੂਸੇਵਾਲੇ ਦੇ ਘਰ ਇੱਕ ਛੋਟਾ ਭਰਾ ਹੋਇਆ ਏ ਤਾਂ ਹੁਣ ਵੀ ਮਾਨ ਸਾਹਿਬ ਉਹਨਾਂ ਨੇ ਇੱਕ ਪੋਸਟ ਸਾਂਝੀ ਕੀਤੀ ਏ। ਮਾਨ ਸਾਹਿਬ ਉਹਨਾਂ ਨੇ ਪੋਸਟ ਵਿੱਚ ਲਿਖਿਆ ਏ, "A new life wished for and prayed for. Congratulation to Shubhdeep's family. ਪਰਮਾਤਮਾ ਹਮੇਸ਼ਾ ਬੱਚੇ ਨੂੰ ਤੰਦਰੁਸਤੀ ਬਖਸ਼ੇ, ਲੰਬੀ ਉਮਰ ਹੋਵੇ।" ਯਾਰੋ, ਮਾਨ ਸਾਹਿਬ ਹੁਣੀ ਇਹ ਛੋਟੇ ਬੱਚੇ ਦੇ ਲਈ ਵਿਸ਼ ਕਰ ਰਹੇ ਨੇ ਤੇ ਰੱਬ ਅੱਗੇ ਪ੍ਰਾਰਥਨਾ ਕਰ ਰਹੇ ਨੇ ਕਿ ਇਹਨੂੰ ਹਮੇਸ਼ਾ ਹੀ ਖੁਸ਼ ਰੱਖੀ। ਇਸ ਪੋਸਟ ਤੋਂ ਬਾਅਦ ਲੋਕ ਕੀ ਕਮੈਂਟ ਕਰ ਰਹੇ ਨੇ? ਪਹਿਲਾ ਕਮੈਂਟ ਆ ਰਿਹਾ ਹੈ ਮਨਿੰਦਰ ਗਿੱਲ ਦਾ, ਜੋ ਲਿਖਦਾ ਪਿਆ ਹੈ, ਜਦੋਂ ਸਿੱਧੂ ਇਸ ਦੁਨੀਆ ਤੋਂ ਗਿਆ ਸੀ, ਬਾਈ ਨੇ ਉਸ ਟਾਈਮ ਵੀ ਪੋਸਟ ਪਾਈ ਸੀ। ਅੱਜ ਉਹਨਾਂ ਦੇ ਘਰ ਖੁਸ਼ੀ ਆਈ ਆ, ਬਾਈ ਨੇ ਫਿਰ ਵੀ ਸ਼ੇਅਰ ਕੀਤੀ। ਹਲੇ ਵੀ ਜਿਹੜੇ ਬੰਦੇ ਸਾਡੇ ਬੰਦੇ ਬਾਰੇ ਮਾੜਾ ਬੋਲਦੇ ਆ, ਉਹਨਾਂ ਦਾ ਮਤਲਬ ਸਿਰਫ ਤੇ ਸਿਰਫ ਹੇਟ ਫੈਲਾਉਣਾ ਹੈ। ਇਸ ਤੋਂ ਅਗਲਾ ਕਮੈਂਟ ਹੈ, ਵਾਹ ਓਏ ਜੱਟਾ, ਦਿਲ ਖੁਸ਼ ਕੀਤਾ ਹੈ। ਲੋਕ ਜਿੰਨੀ ਮਰਜ਼ੀ ਨਫ਼ਰਤ ਕਰੀ ਜਾਣ, ਪਰ ਮਾਨਾ ਤੇਰੇ 'ਚ ਪਿਆਰ ਭਰਿਆ ਓਏ। ਸੋ ਤੁਸੀਂ ਕਮੈਂਟ ਕਰਕੇ ਜਰੂਰ ਦੱਸਿਓ ਵੀ ਸਿੱਧੂ ਘਰ ਛੋਟਾ ਮਹਿਮਾਨ ਆਉਣ ਤੇ ਤੁਹਾਨੂੰ ਕਿੰਨੀ ਖੁਸ਼ੀ ਹੈ, ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜਰੂਰ ਕਰ ਦਿਓ। ਸੋ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ ਜੀ।
ਅੱਜ ਤੋਂ ਦੋ ਸਾਲਾਂ ਬਾਅਦ, ਤਿੰਨ ਸਾਲਾਂ ਬਾਅਦ, ਚਾਰ ਸਾਲਾਂ ਬਾਅਦ ਜਦੋਂ ਲੋਕਾਂ ਦਾ ਹੁਕਮ ਹੋਇਆ, ਅਸੀਂ ਮੈਦਾਨ 'ਚ ਆਵਾਂਗੇ ਤੇ ਦਸ ਗੁਣਾ ਜ਼ਿਆਦਾ ਤਿਆਰੀ ਨਾਲ ਆਵਾਂਗੇ।